मुरदाबादीर बि सुणी ਦੁਨੀਆ ਪਰ ਤੁਹ ਪਤਾ ਆ ਪਈ ਕਿਸਾਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵੱਖਵਾਦੀ ਦੱਸ ਰਹੇ ਆ ਪਰ ਸਾਡਾ ਵਿਰੋਧ ਲਖੀਮਪੁਰ ਖੇੜੀ ਦੇ ਕਾਤਲਾ ਨੂੰ ਸਜ਼ਾ ਦਿਵਾਣਾ ਛੁੱਭ ਕਰਨ ਦੇ ਕਾਤਲਾ ਨੂੰ ਫਾਹੇਨ ਵਾਲੇ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਆ ਦਿੱਲੀ ਨੂੰ ਕਿਸਾਨ ਮਜ਼ਦੂਰ ਉਹਨਾਂ ਦੇ ਰਾਹ ਜੋ ਕਿਨ 18 ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਬੀਜੇਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਡੱਟ ਕੇ ਵਿਰੋਧ ਕਰਾਂਗੇ ਬੀਜੇਪੀ ਬੁਰੀ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਆਜ ਪਾੜੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਕਿ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕ ਕੇ ਕੰਨ ਲਾਏ ਦੁਵਾਰਾਂ ਕੀਤੀਆਂ ਬੈਰੀਕੇਡ ਲਾਈ ਗੋਲੀਆਂ ਚਲਾਈਆਂ ਅਥਰੂ ਕਹਦੇ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫਟੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਛੁੱਭ ਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਵੀ ਛੀਦ ਕਰ ਦਿੱਤਾ ਨੌਜਵਾਨ ਨੂੰ ਕੀਏ ਸੀ ਇਹ ਦੇਸ਼ ਦੇ ਵਿਛਿੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ 1 ਸਾਲ 380 ਦਿਨ ਚੱਲਿਆ ਉਹਦੇ ਵਿੱਚ ਜਿਹਨੇ ਕਾਨੂੰਨ ਵਾਪਸ ਕਰਾ ਕੇ ਸੰਯੁਕਤ ਮੋਰਚਾ ਆਇਆ ਤਾਂ ਉਥੇ ਦੇਲੇ ਇਹ ਕਮ ਐਸਪੀ ਦਾ ਜਿਹੜਾ ਕਾਨੂੰਨ ਦੀ ਵੈਧਾ ਕੀਤਾ ਹੋਇਆ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਆ ਸਾਡਾ ਪਖੜਾ ਡੈਮ ਸਾਡਾ ਪੌਂਗ ਡੈਮ ਜਿਹੜੇ ਇਹਨਾਂ ਨੇ ਦੰਗਫਰਤੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਲੇ ਸਾਡੇ ਪੰਜਾਬ ਦਾ ਪਾਣੀ ਆ ਇਹ ਸਭ ਤੋਂ ਖੋਲ ਲਿਆ ਉਹਨਾਂ ਨੇ ਅਸੀਂ ਜਿਹੜਾ 2020 ਬਿਜਲੀ ਬੰਦ ਲਿਆ ਉਹਦੀ ਉਹ ਸਾਡੇ ਨਾਲ ਵਾਦਾ ਕੀਤਾ ਉਹ ਵਾਦਾ ਖਿਲਾਫੀ ਕੀਤੀ ਇਹਨਾਂ ਨੇ ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਜਿਹੜਾ ਮਿਸ਼ਰਾ ਕਹਣੀ ਇਹਦੇ ਪੁੱਤ ਨੇ ਸਾਡੇ ਕਿਸਾਨਾਂ ਨੂੰ ਗੜੜ ਕੇ ਮਾਰ ਦਿੱਤਾ ਥਾਰ ਦੇ ਥੱਲੇ ਇੱਕ ਸਾਡਾ ਤੁਹਾਡਾ ਪੁੱਤਰ ਪ੍ਰੇਤਕ ਵੀ ਉੱਥੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾ ਲਈ ਇਹਨਾਂ ਨੇ ਕਹਿੰਨੀ ਨੂੰ ਆਪਣੇ ਕੰਦੇ ਦੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੁਣ ਕੱਲਟ ਫੇਰ ਦੇ ਦਿੱਤੀ ਆ ਅੱਜ ਮੋਦੀ ਕੋਈ ਮਗਲਾਈ ਦੀ ਨਹੀਂ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂਦ ਦੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ ਮੋਦੀ ਨੇ ਉਹ ਬੀਐਸਐਨਲ ਵੇਚ ਦਿੱਤਾ ਇਹਨੇ ਹਾਂ ਜਵੇਜ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਨੇ ਕਿਹੜਾ ਜਿਹੜਾ ਮਹਿਕਮਾ ਛੱਡਿਆ ਬੈਂਕਾਂ ਇਹਨੇ ਉਹ ਉਹਨਾਂ ਨੂੰ ਦੇਤੀਆਂ ਰੇਲਾ ਦੇਤੀਆਂ ਸਟੇਸ਼ਨ ਦੇਤੇ ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਭਾਜਪਾ ਦੇ ਵਾਸਤੇ ਸਾਨੂੰ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਵਾਅਦੇ ਵਿੱਚ ਪਿੰਡਾਂ ਦੇ ਵਿੱਚ ਵਾੜ ਨਹੀਂ ਦੇਣਾ ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵਾੜ ਨਹੀਂ ਦਿੱਤਾ ਜਾਂਦਾ ਔਰ ਹਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10-10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਜੇਲ੍ਹ ਵਿੱਚ ਵੀ ਰੱਖੇ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਤੇ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕਲੇ ਵਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਬੜਾ ਨਾਂ ਦੇ ਲੱਗਦੀ ਬਾ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਭਾਜਪਾ ਦਾ ਵਿਰੋਧ ਜਿਹੜਾ ਉਹ ਵੱਤ-ਵੱਤ ਕਰਦੇ ਰਵਾਂਗੇ ਬਾੜੀਆਂ ਕੱਲਾ ਵਿੱਚ ਮੀਟਿੰਗ ਕੀਤੀ ਆ ਜੀ ਉਤਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਆ ਮੇਰੇ ਬਾ ਕਦੀ ਨਹੀਂ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਆ ਪਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਆ ਉਹਨਾਂ ਤੋਂ ਕਿਉਂਕਿ ਉਹਨੂੰ ਡਰਾਨ ਵਾਲੀ ਕੋਈ ਗੱਲ ਹੀ ਨਹੀਂ ਹੈ ਇਨਸਾਨ ਹੈ ਹਸੀ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਆ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਪਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਵੀ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਆ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ ਇਹ ਸੀ ਕਰਦੇ